ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਬਈ ਅੱਜ ਤਰੀਕ ਹੋ ਗਈ 25 ਅਕਤੂਬਰ 2025, ਕੋਟਕਪੂਰੇ ਆਏ ਆ ਬਾਸਮਤੀ ਦੀ ਬੋਲੀ ਤੇ। ਤੇ ਬਈ ਪਹਿਲਾਂ ਦੋ ਢੇਰੀਆਂ ਦੀ ਜਿਹੜੀ 17 18 ਦੀ ਬੋਲੀ ਹੋ ਚੁੱਕੀ ਹੈ। ਇੱਕ ਢੇਰੀ ਜਿਹੜੀ ਵਿਕੀ 3100 ਨੂੰ ਤੇ ਇੱਕ ਵਿਕੀ 3000 ਤੇ 30 ਰੁਪਏ। ਬਾਕੀ ਅੱਗੇ ਦੇਖਦੇ ਆਂ ਵੀ ਕਿਹੜੀ ਵੈਰਾਈਟੀ ਹੈ ਇਹ। ਤੇ 17 18 ਵੀ ਇਹੀ ਵੈਰਾਈਟੀ ਹੈ ਵੀ। ਤੇ ਬਾਕੀ ਇਹਦਾ ਰੇਟ ਦੇਖਾਂ ਕੀ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ।
ਤੇ ਅੱਗੇ ਖੜ੍ਹ ਜਾਂਦੇ, ਅਗਲਾ ਬੋਲੀ ਵੱਢਦਾ ਨਹੀਂ ਢੇਰੀ ਤੇ ਵੀਡੀਓ ਬਣਾਈ।
ਲਓ ਵੀ, 17 18 ਜਿਹੜੀ ਵੈਰਾਈਟੀ ਇਹ ਆ।
ਇਹ ਵੀ ਵੈਰਾਈਟੀ 17 18 ਹੀ ਆ।
ਆ ਬੈਠੇ ਕਟਾਰੀਆ ਦੋਵੇਂ।
31 ਦਾ ਬੋਲੀ ਸੀ। 3000, 3000, 3000, 3000, 3000।
ਹਲੋ।
3000, 3000।
ਇਹ ਪੁੱਠਾ ਕੰਮ ਕਿਦੋਂ ਤੋਂ ਹੋਣ ਲੱਗ ਗਿਆ?
5 ਰੁਪਏ, 5, 10, 25, 30 ਰੁਪਏ, 50 ਰੁਪਏ, 31, 25, 50 ਰੁਪਏ, 60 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 ਰੁਪਏ, 3160 ਰੁਪਏ, 60 ਰੁਪਏ।
ਅੱਖੇ ਲੱਗਣੇ ਆ ਜੀ।
60 ਰੁਪਏ, 60 ਰੁਪਏ। ਹਾਂਜੀ ਭਾਈ, ਮਾਲ ਬਹੁਤ ਵਧੀਆ। 60 ਰੁਪਏ।
ਮਾਲ ਤੇਰਾ ਵੈਸੇ
60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 65, 65, 65, 70, 70, 70, 70, 70, 70 ਰੁਪਏ, 70 ਰੁਪਏ, 70 ਰੁਪਏ, 70 ਰੁਪਏ। ਆਤਾ ਹੂੰ। 70 ਰੁਪਏ।
ਠੀਕ ਹੈ ਜੀ।
ਲਿਖ ਲਓ।
ਲਓ ਵੀ, 3100 ਤੇ 70 ਰੁਪਏ ਜਿਹੜਾ ਇਹਦਾ ਰੇਟ ਰਿਹਾ। 17 18 ਬਈ ਵੈਰਾਈਟੀ ਇਹ ਸੀ। ਅੱਜ ਮੰਡੀ ਦੇ ਵਿੱਚ ਬਈ ਹੁਣ ਤੀਕ ਮੰਨ ਲਓ ਤਿੰਨਾਂ ਢੇਰੀਆਂ ਦੀ ਜਿਹੜੀ ਬੋਲੀ ਹੋ ਚੁੱਕੀ ਹੈ ਤੇ 17 18 ਜਿਹੜੀ ਵੈਰਾਈਟੀ ਵੱਧ ਆਈ ਹੈ ਅੱਜ। ਤੇ ਬਾਕੀ ਅੱਗੇ ਦੇਖਦੇ ਹਾਂ। ਲਓ ਵੀ, 17 18 ਵੈਰਾਈਟੀ ਜਿਹੜੀ ਇਹ ਆ।
ਬੋਲੋ ਜੀ, ਬੋਲੋ। ਇਹ 2800 ਹੀ, 2800 ਰੁਪਏ, 2800, 2800 ਰੁਪਏ।
ਰੱਖ ਤਾਂ ਦਿੱਤਾ ਹੁਣ।
2800 ਰੁਪਏ।
ਤੇਰੇ ਭਾਅ ਤਾਂ ਆ ਕੇ ਬੋਲ।
2800 ਰੁਪਏ, 2800।
ਤੂੰ ਥੱਲੇ ਕਹਿ ਤਾ, ਤੂੰ 200 ਹੋਰ ਘਟਾ ਕੇ।
2800 ਰੁਪਏ, 2800 ਹੀ, 2800 ਰੁਪਏ, 2800 ਹੀ, 2800 ਰੁਪਏ, 2800 ਰੁਪਏ, 2800, 5, 5, 10, 10, 10, 10, 10, 10, 10, 2810, 10, 15, 15, 20, 20, 20, 20, 20, 20, 20, 20, 20, ਹਾਂਜੀ, 2820, 20 ਰੁਪਏ, 20 ਰੁਪਏ, 2820 ਰੁਪਏ, 20 ਰੁਪਏ, 20 ਰੁਪਏ, 2820, 2820 ਰੁਪਏ, 2820 ਰੁਪਏ, 2820, 20 ਰੁਪਏ, 20 ਰੁਪਏ, 2820 ਰੁਪਏ, 2820 ਰੁਪਏ, 2820, 2820, 2820, 25, 25, 30, 30, 35, 40, 2900, ਹਾਂ, 5, 5, 5, 5, 2900, 5, 5, 10, 10, 45, 50, 50, 75।
ਉਹ ਹੋਰ ਆ ਗਿਆ ਮਾਲ। ਵਾਲੀ ਤੋਂ 17 18।
ਕਰ ਦਈਏ 3000 ਹੈਂ? ਕਰ ਦਈਏ, ਠੀਕ ਹੈ ਜੀ ਨਾ? 80, 80, 80, 3000, 3000 ਕਹਿ ਦਿਆ, ਤਿੰਨ ਪੂਰੇ ਦਾ ਕਰਤਾ। 2980, 80, 2980, 2980 ਰੁਪਏ, 2980,
ਦੋ ਜਣੇ ਹੋਰ ਫੜੋ, ਭਾਜੂ ਇਹ। ਹੈਂ?
2980 ਰੁਪਏ, 2980 ਰੁਪਏ,
ਲਓ ਜੀ, 2980 ਤੇ ਗਈ ਹੈ ਬੋਲੀ।
ਹਾਂਜੀ, 85,
85 ਹੋ ਗਈ ਜੀ।
90, 90, 90, 90, 90, 90, 2990 ਰੁਪਏ, 2990, 90 ਰੁਪਏ, 90, 90, 90, 2990, 90 ਰੁਪਏ, 90, 2990 ਰੁਪਏ, 90 ਪੂਰਾ ਕਰ ਦਿਆਂ।
90। ਲਓ ਵੀ 2900 ਤੇ 90 ਰੁਪਏ ਦਾ ਖੜੀ ਹੈ ਹਲੇ ਬੋਲੀ। ਤੇ ਬਈ ਆਵਾਜ਼ ਥੋੜੀ ਜਿਹੀ ਵੀ ਪ੍ਰੋਬਲਮ ਆ ਰਹੀ ਹੈ ਤੇ ਕੋਈ ਗੱਲ ਨਹੀਂ। 90 ਰੁਪਏ ਤੇ ਬੋਲੀ ਖੜੀ 2900 ਤੇ 17 18 ਬਈ ਵੈਰਾਈਟੀ ਹੈ ਇਹ। 2900 ਤੇ 90 ਰੁਪਏ, 90 ਦੀ ਹਲੇ ਵੀ ਖੜੀ ਹੈ, 17 18 ਦੀ ਬੋਲੀ ਹੋ ਰਹੀ ਹੈ ਇਹ। ਤੇ ਬਈ ਹੁਣ ਤੀਕ ਜਿੰਨੀਆਂ ਆਪਾਂ ਮੰਨ ਲਾ ਦੋ ਢੇਰੀਆਂ ਦੀ ਜਿਹੜੀ ਵੀਡੀਓ ਬਣਾਈ ਹੈ ਤੇ 17 18 ਹੀ ਵੈਰਾਈਟੀ ਜਿਹੜੀ ਆਈ ਹੈ ਅੱਜ ਜ਼ਿਆਦੇ ਮੰਡੀ ਦੇ ਵਿੱਚ। ਤੇ ਬਾਕੀ ਬਈ ਅੱਗੇ ਦੇਖਦੇ ਆਂ ਵੀ ਹੋਰ ਕਿਤੇ ਜਿਹੜੀ ਵੈਰਾਈਟੀ ਆਉਂਦੀ। 2990 ਰੁਪਏ ਤੇ ਬਈ ਇਹ ਬੋਲੀ ਜਿਹੜੀ ਖਤਮ ਹੋ ਗਈ ਹੈ। ਇੱਕ ਵਾਰੀ 17 18 ਵੈਰਾਈਟੀ ਸੀਗੀ, ਥੋੜਾ ਜਿਹਾ ਵੀ ਵਿੱਚ ਪਰਮਲ ਮਿਕਸ ਸੀਗਾ ਤੇ ਉਹਦੇ ਕਰਕੇ ਜਿਹੜਾ ਰੇਟ ਦਾ ਥੋੜਾ ਜਿਹਾ ਫਰਕ ਪਿਆ। ਤੇ ਚਲੋ ਬਾਕੀ ਅੱਗੇ ਦੇਖਦੇ ਆਂ। ਲਓ ਵੀ 1509 ਵੈਰਾਈਟੀ ਇਹ।
50, 55, 60, 60, 65, 70, 75, 80, 80, 85, 85, 90, 95, 3000 ਰੁਪਏ।
ਲਓ ਜੀ, 3000 ਤੇ ਬੋਲੀ ਗਈ 1509 ਦੀ ਇੱਕ ਵਾਰੀ।
10,
ਅਨਾਜ ਬੋਲਿਆ ਕਰ ਯਾਰ।
15, 15, 15, 20, 20 ਰੁਪਏ, 20, 20, 20, 20 ਰੁਪਏ, 3020, 3020, 3020, 3020,
ਮੇਰੀ ਬੋਲੀ ਆ।
3020 ਰੁਪਏ ਤੇਰੀ। ਹਾਂਜੀ, ਬੋਲੋ ਜੀ, 3020 ਰੁਪਏ। ਹਾਂਜੀ।
ਪੱਕੇ ਤੇ ਘਟਾ ਲਈ ਜੀ। ਲੋ ਵੀ 3000 ਤੇ 20 ਰੁਪਏ ਜਿਹੜਾ ਰੇਟ ਰਿਹਾ ਇਹਦਾ, ਤੇ 1509 ਵੀ ਵੈਰਾਈਟੀ ਇਹ ਸੀਗੀ। ਤੇ ਬਾਕੀ ਬਈ ਅੱਗੇ ਹੋਰ ਵੇਖਦੇ ਹਾਂ ਕਿਹੜੀ ਵੈਰਾਈਟੀ ਅੱਜ ਮੰਡੀ ਦੇ ਵਿੱਚ ਆਈ ਹੈ। ਮੰਡੀ ਬਈ ਬਾਰਦਾਨੇ ਨਾਲ ਵੀ ਫੁੱਲ ਭਰੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਢੇਰੀਆਂ ਘੱਟ ਆ, ਬਾਰਦਾਨਾ ਬਾਹਲਾ ਬਾਹਲਾ ਪਿਆ। ਤੇ ਪਰਮਲ ਝੋਨਾ ਜਿਹੜਾ ਜ਼ਿਆਦਾ ਆ ਰਿਹਾ, ਡੋਗਰ ਪੂਸਾ ਖਾਸ ਕਰਕੇ। ਤੇ ਚਲੋ ਅੱਗੇ ਬਾਕੀ ਬਈ ਅਗਲੀਆਂ ਢੇਰੀਆਂ ਰੇਟ ਦੇਖਦੇ ਹਾਂ ਕੀ ਜਾਊਗਾ। ਲੋ ਵੀ 17 18 ਵੈਰਾਈਟੀ ਹੈ ਜਿਹੜੀ। ਲੋ ਵੀ ਅੱਗੇ ਦੇਖਦੇ ਹਾਂ।
ਕਰਨਾ ਪੈਣਾ।
ਹਾਂ, ਲਓ ਵੀ ਬੋਲੀ ਜਿਹੜੀ ਕਿ ਇੱਕ ਵਾਰੀ ਕੰਮ ਜਿਹਾ ਖਿੱਲਰ ਗਿਆ, ਤੇ ਬਾਕੀ ਦੇਖਦੇ ਆ ਵੀ ਅੱਜ 20 ਕੁ ਮਿੰਟ ਜਿਹੜੀ ਬੋਲੀ ਹੋਈ ਹੈ ਇੱਕ ਵਾਰੀ ਤਾਂ। ਤੇ 17 18 ਬਈ ਵੈਰਾਈਟੀ ਦੀ ਹੋਣੀ ਹੈ ਹੋਰ ਬੋਲੀ। ਤੇ ਅੱਜ ਬਈ ਬਾਸਮਤੀ ਜਿਹੜੀ 17 18 ਜ਼ਿਆਦਾ ਆਈ ਹੈ। ਲਓ ਜੀ, 2800 ਤੇ 55 ਰੁਪਏ ਤੇ ਬੋਲੀ ਗਈ ਆ 17 18 ਦੀ।
3000।
3000।
3000, 5, 25, 30। ਨਾ ਨਾ, ਸਿੰਗਲ। ਚਲੋ ਠੀਕ ਹੈ। ਕੀ ਬੋਲਾਂ? 3100 ਕਹਿ ਦਿਆਂ। 3050, 55, 3100, 3100, 5, 10, 15, 25, 50, 55, 55, 3155। ਹਾਂ, 3155। ਉਮੇਸ਼, 3150 ਮਾਲ ਟਾਪ ਦਾ ਹੈ। ਹਲੇ ਨਹੀਂ ਆਇਆ। 3155 ਜੀ, 60, 3160, 3160। 65, 65, 70, 3170 ਰੁਪਏ ਦੇ ਦਈਏ। ਹਾਂ ਬਈ, 3170 ਦੇ ਦਈਏ।
ਲੋ ਵੀ 3100 ਤੇ 70 ਰੁਪਏ ਜਿਹੜੀ 17 18 ਇਹ ਵਿਕੀ ਆ। ਤੇ ਵੀ ਰੇਟ ਜਿਹੜਾ ਉੱਥੇ ਜੇ 3100 3200 ਤੇ 3000 ਦੇ ਆਸ-ਪਾਸ ਜਿਹੜਾ ਚੱਲ ਰਿਹਾ 17 18 ਦਾ, ਤੇ 18 85 ਦੇ ਰੇਟ ਦੀ ਗੱਲ ਕਰੀਏ ਵੀ ਉਹੀ 3300 ਦੇ ਆਸ-ਪਾਸ। ਤੇ ਬਾਕੀ ਬਈ ਸ਼ਾਮ ਨੂੰ ਜਿਹੜੀ ਆਪਾਂ 7 ਵਜੇ ਵੀਡੀਓ ਅਪਲੋਡ ਕਰਾਂਗੇ ਪ੍ਰੋਪਰ ਜਿਹੜੇ ਰੇਟ ਕੀ ਲੱਗੇ ਆ ਕੋਟਕਪੂਰਾ ਮੰਡੀ ਦੇ ਵਿੱਚ, ਕਿਉਂਕਿ ਵੀ ਇੱਕ ਵਾਰ ਜਿਹੜੀ ਬੋਲੀ ਕੇਰਾ ਸ਼ੁਰੂ ਜਿਹੀ ਹੋਈ ਸੀਗੀ ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ ਦੇ ਵਿੱਚ ਵਾਧਾ ਹੁੰਦਾ ਜਾਂ ਨਹੀਂ ਉਹਦੇ ਬਾਰੇ ਪਤਾ ਲੱਗੂਗਾ। ਤੇ
ਇਹ ਵੀਰੇ ਉਹ ਹੋ ਗਈ, ਇਹ ਤੋਂ ਪਹਿਲੀ ਤਾਂ ਹੋ ਗਈ 12 ਘੱਟੋ ਘੱਟ ਮੇਰੀ 11 11 ਦੇ ਨੇੜੇ ਤੇੜੇ ਆ। ਬਣਾਉਣੀ ਹੁਣ ਅੱਗੇ ਕਿ ਨਹੀਂ?
ਲਓ ਲਓ,
ਹੁਣ ਦੁਕਾਨ ਤੇ ਲਾ ਦਿਓ ਫਿਰ।
ਮੋਟਰਸਾਈਕਲ ਲੈ ਗਏ। ਲੋ ਵੀ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ।